ਅੱਜ ਬਿਨਾਂ ਕਿਸੇ ਸਤਿ ਸ੍ਰੀ ਅਕਾਲ ਤੋਂ, ਬਿਨਾਂ ਕਿਸੇ ਨਮਸਤੇ ਤੋਂ ਗੱਲ ਸਟਾਰਟ ਕਰਦੇ ਹਾਂ। ਅੱਜ ਜੋ ਗੱਲ ਕਰਾਂਗੇ, ਉਹ ਕਰਾਂਗੇ ਕਿਸਾਨ ਅੰਦੋਲਨ ਦੇ ਉੱਤੇ। ਅੱਜ ਦੀ ਖਬਰ ਮੈਂ ਪੜ੍ਹੀ ਹੈ ਰੋਜ਼ਾਨਾ ਸਪੋਕਸਮੈਨ ਤੇ, ਹੋਰ ਵੀ ਕਈ ਨਿਊਜ਼ ਚੈਨਲ ਤੇ ਅੱਜ ਦੀ ਖਬਰ ਚੱਲਦੀ ਪਈ ਓ ਆ ਕਿ 21 ਸਾਲ ਦਾ ਮੁੰਡਾ ਸ਼ਹੀਦ ਹੋ ਗਿਆ। 21 ਸਾਲ ਤੇ ਬੰਦੇ ਨੂੰ ਬੋਰੀਆਂ ਦੇ ਵਿੱਚ ਪਾ ਕੇ ਕੁੱਟਿਆ ਇੱਕ ਹਰਿਆਣਾ ਦੇ ਬੰਦੇ ਨੂੰ ਹਰਿਆਣਾ ਪੁਲਿਸ ਨੇ। ਸਾਡੇ ਟਰੈਕਟਰਾਂ ਦੀ ਭੰਨ ਤੋੜ ਕਰ ਦਿੱਤੀ ਗਈ ਆ ਤੇ ਟਾਇਰਾਂ ਦੇ ਵਿੱਚ ਸੂਏ ਮਾਰੇ ਗਏ ਓ ਆ। ਮੰਨਿਆ, ਪਤਾ ਨਹੀਂ ਗੌਰਮੈਂਟ ਕੀ ਚਾਹੁੰਦੀ ਆ, ਕੀ ਨਹੀਂ ਚਾਹੁੰਦੀ ਹੈਗੀ, ਕੁਛ ਕਹਿ ਨਹੀਂ ਸਕਦੇ ਹੈਗੇ। ਮਗਰ ਮੈਂ ਇਹ ਗੱਲ ਆਪਣੀ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਜਿਨ੍ਹਾਂ ਨੂੰ ਵੋਟਾਂ ਪਾ ਕੇ ਆਪਣੇ ਪੰਜਾਬ ਦੀ ਵਾਗਡੋਰ ਜਿਨ੍ਹਾਂ ਦੇ ਅਸੀਂ ਹੱਥ ਦੇ ਵਿੱਚ ਫੜਾਈ ਆ, ਉਹ ਲੋਕ ਕੀ ਕਰਦੇ ਪਏ ਓ ਆ? ਉਹ ਤਮਾਸ਼ਾ ਦੇਖਦੇ ਪਏ ਓ ਆ ਇਹ ਸਾਰੇ ਅੰਦੋਲਨ ਦੇ ਵਿੱਚ ਕਿ ਕੀ ਹੋ ਰਿਹਾ ਆ, ਕੀ ਨਹੀਂ ਹੋ ਰਿਹਾ ਆ। ਅਸੀਂ ਆਪਣੇ ਪਿੰਡ ਦੇ ਕੋਈ ਵੀ ਬੰਦਾ, ਪਿੰਡਾਂ ਦੇ ਸਰਪੰਚਾਂ ਨੂੰ ਅਸੀਂ ਆਪਣਿਆਂ ਨੂੰ ਬਣਾਇਆ ਆ ਵੋਟਾਂ ਦੇ ਕੇ, MLA ਤੁਸੀਂ ਬਣਾਇਆ ਅੱਗੇ ਵੋਟਾਂ ਦੇ ਕੇ, ਸੰਸਦ ਵਿੱਚ ਵਿਧਾਇਕਾਂ ਨੂੰ ਬਣਾਇਆ ਵੋਟਾਂ ਦੇ ਕੇ, ਪ੍ਰਧਾਨ ਮੰਤਰੀ ਬਣਾਇਆ ਤੁਸੀਂ ਵੋਟਾਂ ਦੇ ਕੇ, ਅਸੀਂ ਆਪਣੀਆਂ ਵੋਟਾਂ ਦੇ ਕੇ। ਕੀ ਉਹਨਾਂ ਦਾ ਫਰਜ਼ ਨਹੀਂ ਹੈਗਾ ਕਿ ਲੀਡ ਕਰਨਾ ਚਾਹੀਦਾ ਸਾਨੂੰ? ਕਮ ਸੇ ਕਮ ਅਸੀਂ ਆਪਣੇ ਸਟੇਟ ਦੇ ਪ੍ਰਤੀ ਤਾਂ ਵਫਾਦਾਰ ਹੋਣਾ ਚਾਹੀਦਾ ਸਾਨੂੰ। ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਜਿਹੜੇ ਆ, ਉਹ ਆਪਣੇ ਨੁਕਸਾਨ ਕਰਵਾਈ ਜਾ ਰਹੇ ਆ। 5-5, 6-6, 7, 10-10 ਲੱਖ ਦੇ ਟਰੈਕਟਰਾਂ ਦਾ ਨੁਕਸਾਨ ਕੀਤਾ ਜਾ ਰਿਹਾ ਆ। ਕਿਉਂ? ਕਿਉਂ ਤੁਸੀਂ ਆਪਣਾ ਨੁਕਸਾਨ ਕਰਵਾ ਰਹੇ ਹੋ? ਠੀਕ ਹੈ, ਅੰਦੋਲਨ ਕਰੋ, ਬਟ ਜਿਹੜੀ ਪੰਜਾਬ ਦੀ ਗੌਰਮੈਂਟ ਆ, ਉਹ ਕੀ ਕਰਦੀ ਪਈ ਓ ਆ? ਉਹਨਾਂ ਦੇ ਹੱਥਾਂ ਦੇ ਵਿੱਚ ਵਾਗਡੋਰ ਦਿੱਤੀ ਗਈ ਓ ਆ, ਕੀ ਆ ਉਹ? ਕਈ ਲੋਕੀ ਵਿੱਚ ਬੋਲੀ ਜਾ ਰਹੇ ਕਿ ਮੋਦੀ ਨੂੰ ਅਸੀਂ ਕੁੱਟਾਂਗੇ, ਅਸੀਂ ਉਹ ਕਰਾਂਗੇ। ਕਿਉਂ ਬਈ? ਰੂੜ ਸ਼ਬਦ ਬੋਲਣ ਦੀ ਕੋਈ ਲੋੜ ਤਾਂ ਜ਼ਰੂਰਤ ਹੈ ਨਹੀਂ ਇਹਦੇ ਵਿੱਚ। ਇਸ ਵਿੱਚ ਮੋਦੀ ਵੀ ਕੀ ਕਰੂਗਾ? ਜਦ ਤੱਕ ਪੰਜਾਬ ਦੀ ਗੌਰਮੈਂਟ ਹੀ ਤੁਹਾਡਾ ਸਾਥ ਨਹੀਂ ਦੇ ਰਹੀ, ਆਪਣਾ ਸਾਥ ਨਹੀਂ ਦੇ ਰਹੀ, ਅਸੀਂ ਕਿਸੇ ਦੂਸਰੇ ਗੌਰਮੈਂਟ ਨੂੰ ਕਿਉਂ ਦਈਏ? ਮੰਨਿਆ ਕਿ ਕੇਂਦਰ ਸਰਕਾਰ ਦੇ ਵਿੱਚ ਆ, ਮਗਰ ਸਾਡੀ ਸਟੇਟ ਦੀ ਗੌਰਮੈਂਟ ਕੀ ਕਰਦੀ ਪਈ ਓ ਆ? ਹਾਂ, ਠੀਕ ਹੈ, ਹਰਿਆਣਾ ਸਰਕਾਰ ਵਰਤਾਵ, ਅਗਲੇ ਆਪਣੇ ਸਟੇਟ ਦੇ ਵਿੱਚ ਤਾਂ, ਸਟੇਟ ਦੇ ਵਿੱਚ ਆਪਣੇ ਅੜੇ ਹੋਏ ਆ ਕਿ ਆਪਾਂ ਨਹੀਂ ਅੱਗੇ ਜਾਣ ਦੇਣਾ ਤੁਹਾਨੂੰ ਆਪਣੇ ਸਟੇਟ ਦੇ ਵਿੱਚੋਂ। ਉਹਦੀ ਗੌਰਮੈਂਟ ਅੜੀ ਪਈ ਓ ਤੇ ਪੰਜਾਬ ਦੀ ਗੌਰਮੈਂਟ ਕੀ ਕਹਿ ਰਹੀ ਹੈ? ਜਾਓ, ਅਸੀਂ ਦੇਖਾਂਗੇ ਕੀ ਕਰਨਾ, ਕੀ ਨਹੀਂ ਕਰਨਾ। ਘਰ ਦੇ ਵਿੱਚ ਗੱਲਾਂ ਬਹਿ ਕੇ ਸਾਰੇ ਆਪਣੇ ਆਪਣੇ ਕਮੈਂਟ ਦੇਈ ਜਾਂਦੇ ਪਏ ਓ ਆ। ਜਰਾ ਕੁ ਉੱਥੇ ਜਾ ਕੇ ਦੇਖੋ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ ਹੈਗਾ। ਤੇ ਕਮ ਸੇ ਕਮ ਆਪਣੇ ਜਿਹਨਾਂ ਨੂੰ ਵੋਟਾਂ ਦੇ ਕੇ ਲੀਡ ਬਣਾਇਆ ਆ, ਅਗਵਾਈ ਕਰਦੇ, ਉਹਨਾਂ ਨੂੰ ਕੁਐਸਚਨ ਕਰੋ ਨਾ, ਉਹਨਾਂ ਦੇ ਘਰਾਂ ਦੇ ਮੂਹਰੇ ਜਾ ਕੇ ਪਹਿਲਾਂ ਧਰਨੇ ਲਗਾਓ। ਅਗਰ ਉਹ ਨਹੀਂ ਜਵਾਬ ਦਿੰਦੇ, ਕੁਛ ਨਹੀਂ, ਅਗਲੇ ਆਪਣੇ ਆਪ ਕਾਰਵਾਈ ਕਰਨਗੇ। ਅਸੀਂ ਆਪਣੇ ਸਟੇਟ ਦੀ ਗੌਰਮੈਂਟ ਦੇ ਨਾਲ ਪਹਿਲਾਂ ਅਸੀਂ ਲੜੀਏ, ਨਾ ਕਿ ਬਾਹਰਲੀਆਂ ਗੌਰਮੈਂਟਾਂ ਦੇ ਨਾਲ ਪਹਿਲਾਂ ਲੜੀਏ ਅਸੀਂ। ਬਸ ਹੋਰ ਜ਼ਿਆਦਾ ਜ਼ਰੂਰਤ ਨਹੀਂ ਕਹਿਣ ਦੀ, ਜੋ ਮੇਰੇ ਮਨ 'ਚ ਸੀ ਮੈਂ ਕਹਿ ਤਾ। ਤੁਹਾਨੂੰ ਇਹ ਚੰਗਾ ਲੱਗੇ ਠੀਕ ਆ, ਨਹੀਂ ਚੰਗਾ ਲੱਗੇ ਤਾਂ ਕੋਈ ਗੱਲ ਨਹੀਂ, ਹੈ ਨਾ? ਸਤਿ ਸ੍ਰੀ ਅਕਾਲ ਜੀ।